ਪੰਜਾਬ ਦੇ ਉੱਤੇ ਕੁਦਰਤੀ ਮਾਰ ਬਹੁਤ ਜ਼ਬਰਦਸਤ ਚੱਲ ਰਹੀ ਹੈ। ਬਹੁਤ ਔਖਾ ਸਮਾਂ ਹੈ ਪੂਰੇ ਪੰਜਾਬ ਦੇ ਉੱਤੇ, ਪਰ ਇਸ ਕੁਦਰਤ ਦੇ ਪ੍ਰਕੋਪ ਦੇ ਦੌਰਾਨ ਆਮ ਨਾਗਰਿਕ ਨੂੰ ਕੀ ਕਰਨਾ ਚਾਹੀਦਾ ਹੈ, ਇਸ ਦੇ ਉੱਤੇ ਗੱਲ ਕਰਾਂਗੇ। ਦੇਖੋ, ਇੱਕ ਤੇ ਮਾਨਸਿਕ ਸਥਿਤੀ ਨੂੰ ਆਪਣੀ ਬਿਲਕੁਲ ਸ਼ਾਂਤ ਰੱਖੋ ਔਰ ਸੁਚੇਤ ਔਰ ਸਤਰਕ ਤੇ ਰਹੋ, ਪਰ ਡਰਿਆ ਹੋਇਆ ਮਨ ਤੁਹਾਨੂੰ ਕਈ ਤਰ੍ਹਾਂ ਦੀਆਂ ਮੁਸੀਬਤਾਂ 'ਚ ਪਾ ਸਕਦਾ ਹੈ। ਪਰ ਕਰਨਾ ਕੀ ਹੈ, ਇਸ ਗੱਲ ਦੇ ਉੱਤੇ ਧਿਆਨ ਦੇਣ ਦੀ ਲੋੜ ਹੈ ਕਿ ਸਭ ਤੋਂ ਪਹਿਲਾਂ ਅਗਰ ਛੋਟੇ ਬੱਚੇ, ਬਜ਼ੁਰਗ ਜਾਂ ਕੋਈ ਬਿਮਾਰ ਵਿਅਕਤੀ ਨੇ, ਉਹਨਾਂ ਨੂੰ ਸਰਕਾਰ ਦੀਆਂ ਹਦਾਇਤਾਂ ਮੁਤਾਬਿਕ ਸੁਰੱਖਿਅਤ ਥਾਵਾਂ ਤੇ ਪਹੁੰਚਾਓ। ਦੂਸਰਾ, ਆਪਣੇ ਘਰ ਦੇ ਵਿੱਚ ਜਿਹੜੀਆਂ ਲੋੜਵੰਦ ਦਵਾਈਆਂ ਨੇ ਜਾਂ ਕਿਸੇ ਨੂੰ ਬੀਪੀ, ਸ਼ੂਗਰ ਦੀ ਦਵਾਈ ਚਾਹੀਦੀ ਹੈ ਜਾਂ ਜਿਹਨੂੰ ਫਸਟ ਏਡ ਕਿੱਟ ਕਹਿ ਸਕਦੇ ਹਾਂ, ਜਿਹਦੇ ਵਿੱਚ ਬੁਖਾਰ, ਉਲਟੀਆਂ, ਖਾਂਸੀ, ਦਵਾਈਆਂ ਦੇ ਰਿਗਾਰਡਿੰਗ ਮੈਂ ਗੱਲ ਕਰ ਰਿਹਾ, ਅਤੇ ਇਸ ਤਰ੍ਹਾਂ ਦੀਆਂ ਦਵਾਈਆਂ ਜਿਹੜੀਆਂ ਕਿ ਰੂਟੀਨ 'ਚੋਂ ਲੈਂਦੇ ਨੇ ਜਾਂ ਕੋਈ ਲੈ ਸਕਦੇ ਨੇ, ਉਹਨਾਂ ਦੀ ਇੱਕ ਕਿੱਟ ਬਣਾ ਕੇ ਜ਼ਰੂਰ ਘਰ ਦੇ ਵਿੱਚ ਸੇਫ ਰੱਖੋ। ਤੀਸਰਾ, ਘਰ ਦੇ ਵਿੱਚ ਫਿਊਲ, ਜੇ ਮੈਂ ਕਹਿ ਸਕਦਾ ਕਿ LPG cylinder ਵਗੈਰਾ ਜਾਂ ਜਿਹਦੇ 'ਤੇ ਤੁਸੀਂ ਖਾਣਾ ਵਗੈਰਾ ਬਣਾਉਂਦੇ ਹੋ, ਉਹ ਉੱਪਰ ਸਹੀ ਢੰਗ ਦੇ ਨਾਲ ਆਪਣੀ ਸੇਫ ਜਗ੍ਹਾ ਦੇ ਉੱਤੇ, ਅਗਰ ਫਸਟ ਫਲੋਰ ਹੈ ਤਾਂ ਉੱਥੇ ਪਹੁੰਚਾ ਦਿਓ। ਔਰ ਥਰਡ ਵਨ ਕਿ ਘਰ ਦੇ ਜਿਹੜੇ ਜ਼ਰੂਰੀ ਕਾਗਜ਼ਾਤ ਨੇ, ਉਹਨਾਂ ਨੂੰ ਇੱਕ ਕਿੱਟ ਬਣਾ ਕੇ ਜਿਹਦੇ 'ਚ ਉਹ ਪਾਣੀ ਨਾਲ ਖਰਾਬ ਨਾ ਹੋ ਸਕਣ ਹੋਣ, ਉਹ ਉਸ ਤਰ੍ਹਾਂ ਦੀ ਕਿੱਟ ਬਣਾਓ ਅਤੇ ਉਹ ਇੱਕ ਸੇਫ ਜਗ੍ਹਾ ਦੇ ਉੱਤੇ ਪਹੁੰਚਾ ਦਿਓ, ਆਪਣੇ ਘਰ ਦੀ ਉਹੀ ਉਸੇ ਜਗ੍ਹਾ 'ਤੇ ਪਹੁੰਚਾ ਦਿਓ। ਸੈਕਿੰਡ, ਅਫਵਾਹਾਂ ਤੋਂ ਬਚੋ। ਅਫਵਾਹਾਂ ਜੋ ਸੋਸ਼ਲ ਮੀਡੀਆ 'ਤੇ ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਇਹਨਾਂ ਤੋਂ ਬਚੋ, ਸੁਚੇਤ ਰਹੋ, ਸਤਰਕ ਰਹੋ। ਸਰਕਾਰ ਤੁਹਾਨੂੰ ਬਾਰ-ਬਾਰ ਹਦਾਇਤਾਂ ਦੇ ਰਹੀ ਹੈ, ਜੋ ਹਦਾਇਤਾਂ ਦੇ ਰਹੀ ਹੈ ਉਸ ਦੇ ਉੱਤੇ ਪਾਲਣਾ ਕਰੋ। ਮਾੜਾ ਸਮਾਂ ਹੈ, ਆਪਾਂ ਚੜ੍ਹਦੀ ਕਲਾ 'ਚ ਰਹੀਏ ਔਰ ਇਹ ਨਿਕਲ ਜਾਏਗਾ। ਇਸ ਦੁਨੀਆ ਦੇ ਵਿੱਚ ਕੋਈ ਰਾਤ ਭਿਆਨਕ ਐਸੀ ਨਹੀਂ ਹੈ ਜਿਸ ਦੀ ਸੁਬ੍ਹਾ ਨਹੀਂ ਹੈ। ਇਹ ਭਿਆਨਕ ਰਾਤ ਵਾਂਗੂ ਹੈ, ਇਹ ਵੀ ਨਿਕਲ ਜਾਏਗੀ। ਔਰ ਚੜ੍ਹਦੀ ਕਲਾ 'ਚ ਰੱਖੋ। ਤੁਸੀਂ ਚੜ੍ਹਦੀ ਕਲਾ 'ਚ ਰਹੋਗੇ, ਤੁਹਾਨੂੰ ਵੇਖ ਕੇ ਤੁਹਾਡਾ ਪਰਿਵਾਰ ਵੀ ਚੜ੍ਹਦੀ ਕਲਾ 'ਚ ਰਹੇਗਾ।
ਇਹ ਸਮਾਂ ਮਾੜਾ ਹੈ, ਨਿਕਲ ਜਾਏਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡੀ.ਸੀ. ਲੁਧਿਆਣਾ। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਹੁਤ ਜ਼ਿਆਦਾ ਰੂਮਰ ਜਿਹੜੀ ਹੈਗੀਆਂ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਕਿ ਇੱਥੇ ਪਾਣੀ ਆ ਗਿਆ, ਇੱਥੇ ਬੰਨ੍ਹ ਟੁੱਟ ਗਿਆ ਹੈਗਾ। ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ, ਕੋਈ ਪਾਣੀ ਨਹੀਂ ਆਇਆ ਹੈਗਾ, ਕੋਈ ਬੰਨ੍ਹ ਜਿਹੜਾ ਹੈਗਾ ਪੂਰੀ ਤਰ੍ਹਾਂ ਨਹੀਂ ਟੁੱਟਿਆ ਹੈਗਾ। ਬੰਨ੍ਹ ਨੂੰ ਖਾਰ ਲੱਗੀ ਹੈ, ਬੰਨ੍ਹ ਕੁਝ ਪੁਆਇੰਟਾਂ ਤੇ ਕਾਫੀ ਜ਼ਿਆਦਾ ਡੈਮੇਜ ਹੈ, ਪਰ ਹਜੇ ਉੱਥੇ ਬੰਨ੍ਹ ਖੜਿਆ ਹੈਗਾ। ਤੇ ਮੇਰੀ ਸਭ ਨੂੰ ਬੇਨਤੀ ਹੈ, ਅਸੀਂ ਕੋਈ ਇਸ ਔਖੀ ਦੀ ਘੜੀ ਦੇ ਵਿੱਚ ਕਿਸੇ ਤੇ ਕੋਈ ਪਰਚੇ ਪੁਰਚੇ ਨਹੀਂ ਕਰਾਉਣਾ ਚਾਹੁੰਦੇ ਤੇ ਸਾਡੀ ਬੇਨਤੀ ਹੈ ਪ੍ਰਸ਼ਾਸਨ ਦੇ ਨਾਲ ਚੱਲੋ ਔਰ ਸਾਨੂੰ ਇਸ ਚੀਜ਼ ਨੂੰ, ਰੂਮਰ ਨੂੰ ਪਲੀਜ਼ ਨਾ ਫੈਲਾਓ। ਜੇ ਤੁਸੀਂ ਰਿਪੋਰਟਿੰਗ ਕਰਨੀ ਹੈ, ਇੱਥੇ ਆ ਕੇ ਦੇਖ ਲਓ, ਅਸੀਂ ਵੀ ਮੌਕੇ ਤੇ ਹੀ ਖੜ੍ਹੇ ਹਾਂ ਤੇ ਇਹੀ ਸਾਨੂੰ ਅਸੀਂ ਕਹਿਣਾ ਚਾਹੁੰਦੇ। Thank you so much.